ਪੰਜਾਬ ਦੇ ਲੋਕਾਂ ਦੇ ਵਿੱਚ ਇਹ ਆਵਾਜ਼ ਹੈ ਕਿ ਪੰਜਾਬ ਦੀ ਕੋਈ ਆਪਣੀ ਖੇਤਰੀ ਪਾਰਟੀ ਹੋਵੇ ਜੋ ਦਿੱਲੀ ਤੋਂ ਰਹਿਤ ਹੋਵੇ, ਦਿੱਲੀ ਤੋਂ ਮੁਕਤ ਹੋਵੇ। ਸਾਨੂੰ ਉਹ ਖੇਤਰੀ ਪਾਰਟੀ ਚਾਹੀਦੀ ਹੈ ਜਿਹੜੀ ਪੰਜਾਬ ਦੇ ਨਾਲ ਖੜੇ, ਨਾ ਕਿ ਕੇਂਦਰ ਦੇ ਇਸ਼ਾਰਿਆਂ ਦੇ ਨਾਲ, ਦਿੱਲੀ ਦੇ ਇਸ਼ਾਰਿਆਂ ਦੇ ਨਾਲ ਉਹਨਾਂ ਦੇ ਹੇਠਾਂ ਹੋ ਕੇ ਚੱਲੇ। ਸੁਖਬੀਰ ਬਾਦਲ ਦੇ ਉੱਤੇ ਇਲਜ਼ਾਮ ਲੱਗਦੇ ਸੀ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਗੀ ਹੋ ਗਏ ਨੇ, ਇਹਨਾਂ ਨੇ ਨਹੀਂ ਮੰਨਿਆ। ਪਰ ਦੂਜੇ ਪਾਸੇ ਸੁਖਬੀਰ ਬਾਦਲ ਦਾ ਗਰੁੱਪ ਹੈ ਜਿਹੜਾ, ਉਹ ਗੱਲ ਇਹ ਕਰਦੇ ਸੀ ਕਿ ਜਿਨ੍ਹਾਂ ਨੇ ਸਾਨੂੰ ਇਹ ਸਜ਼ਾ ਲਗਾਈ ਹੈ ਉਹ ਬੀਜੇਪੀ ਦੇ ਏਜੰਟ ਨੇ, ਉਹ ਬੀਜੇਪੀ ਦੇ ਇਸ਼ਾਰਿਆਂ ਦੇ ਉੱਤੇ ਕੰਮ ਕਰ ਰਹੇ ਨੇ। ਉਹ ਬੀਜੇਪੀ ਪੰਜਾਬ ਦੇ ਵਿੱਚ ਵੀ ਜਿਹੜੀ ਸਿੱਖ ਲੀਡਰਸ਼ਿਪ ਹੈ, ਸ਼੍ਰੋਮਣੀ ਕਮੇਟੀ ਹੈ, ਇਸ ਨੂੰ ਤੋੜਨਾ ਚਾਹੁੰਦੀ ਹੈ। ਬੀਜੇਪੀ ਨੇ ਹਰਿਆਣਾ ਦੇ ਵਿੱਚ ਜਿਹੜੀ ਹਰਿਆਣਾ ਕਮੇਟੀ ਬਣਾਈ ਹੈ, ਬੀਜੇਪੀ ਨੇ ਦਿੱਲੀ ਕਮੇਟੀ ਦੇ ਉੱਤੇ ਕਬਜ਼ਾ ਕਰ ਲਿਆ। ਬੀਜੇਪੀ ਨੇ ਮਹਾਰਾਸ਼ਟਰ ਦੇ ਵਿੱਚ ਜੋ ਕੁਝ ਪਿਛਲੇ ਸਮੇਂ ਦੇ ਵਿੱਚ ਹੋਇਆ ਉੱਥੇ ਕਬਜ਼ਾ ਕਰ ਲਿਆ। ਅਹ ਸਿੱਧੇ ਤੌਰ ਦੇ ਉੱਤੇ ਉਹਨਾਂ ਵੱਲੋਂ ਇਹ ਗੱਲ ਕਹੀ ਜਾਂਦੀ ਕਿ ਹੈ ਕਿ ਪੰਜਾਬ ਨੂੰ ਛੱਡ ਕੇ ਜਿੱਥੇ ਸਾਰੀਆਂ ਸਟੇਟਾਂ ਦੇ ਵਿੱਚ ਸਿੱਖ ਦੀਆਂ ਸਿੱਖਾਂ ਦੀਆਂ ਕਮੇਟੀਆਂ ਦੇ ਉੱਤੇ, ਗੁਰਦੁਆਰਿਆਂ ਦੀ ਕਮੇਟੀਆਂ ਦੇ ਉੱਤੇ ਬੀਜੇਪੀ ਦਾ ਕਬਜ਼ਾ ਹੋ ਚੁੱਕਿਆ ਤੇ ਹੁਣ ਪੰਜਾਬ ਦੇ ਵਿੱਚ ਉਹ ਇਹਨਾਂ ਜਥੇਦਾਰਾਂ ਦੇ ਥਰੂ ਇੱਥੇ ਕਬਜ਼ਾ ਕਰਨਾ ਚਾਹੁੰਦੇ ਸੀ। ਹੁਣ ਚਰਚਾਵਾਂ ਚੱਲ ਪਈਆਂ ਨੇ, ਕਿਉਂਕਿ ਸਿਆਸਤ ਦੇ ਵਿੱਚ ਤੁਸੀਂ ਸਭ ਨਾ ਤਾਂ ਕਿਸੇ ਨੂੰ ਸ਼ਰਮ ਹੁੰਦੀ ਹੈ, ਨਾ ਕੋਈ ਝਾਕਾ ਹੁੰਦਾ ਹੈ ਨਾ, ਮਤਲਬ ਮੌਕੇ ਦੇ ਸਮੇਂ ਦੇਖਿਆ ਜਾਂਦਾ ਕਿ ਜਿਹੜੀ ਸਿਆਸੀ ਪਿੱਚ ਹੈ ਉਹਦੇ ਉੱਤੇ ਖੇਡਣਾ ਕਿਵੇਂ ਹੈ।
ਬੱਲੋਪੁਰ ਸਾਹਿਬ, ਦੱਸਿਓ, ਕਿਤੇ ਨਾ ਕਿਤੇ ਬਹੁਤ ਚਰਚਾਵਾਂ ਨੇ, ਜਿੱਥੇ ਸੱਤਾ ਦੇ ਗਲਿਆਰਿਆਂ ਦੀ ਚਰਚਾਵਾਂ ਨੇ, ਉੱਥੇ ਹੀ ਖੁੰਡਾਂ ਦੇ ਵਿੱਚ ਵੀ ਚਰਚਾ ਹੈ ਕਿ ਕੀ ਪੰਜਾਬ ਦੇ ਅੰਦਰ ਅਕਾਲੀ ਦਲ ਭਾਜਪਾ ਦਾ ਅਲਾਇੰਸ ਹੋਵੇਗਾ, ਕੀ ਅਕਾਲੀ ਦਲ ਦੇ ਜਿਹੜੇ ਧੜੇ ਨੇ ਉਹ ਇਕੱਠੇ ਹੋਣਗੇ, ਜੇਕਰ ਅਲਾਇੰਸ ਹੁੰਦਾ ਤਾਂ ਕਿਹਨਾਂ ਕਿਹਨਾਂ ਸ਼ਰਤਾਂ ਨੂੰ ਲੈ ਕੇ ਹੋਵੇਗਾ, ਕੀ ਪੰਜਾਬ ਦੇ ਹਿੱਤਾਂ ਨੂੰ ਲੈ ਕੇ ਹੋਵੇਗਾ ਜਾਂ ਫਿਰ ਸੁਖਬੀਰ ਸਿੰਘ ਬਾਦਲ ਜਾਂ ਕੋਈ ਹੋਰ ਧੜੇ ਦਾ ਸੀਐਮ, ਡਿਪਟੀ ਸੀਐਮ, ਕੇਂਦਰੀ ਮੰਤਰੀ ਜਾਂ ਫਿਰ ਨਿੱਜੀ ਹਿੱਤਾਂ ਨੂੰ ਲੈ ਕੇ ਹੋਏਗਾ, ਜਾਂ ਫਿਰ ਬੰਦੀ ਸਿੰਘਾਂ ਦੇ ਜਾਂ ਹੋਰ ਜਿਹੜੇ ਕਿਸਾਨੀ ਮਸਲੇ ਨੇ ਉਹਨਾਂ ਨੂੰ ਲੈ ਕੇ ਹੋਵੇਗਾ। ਸੋ ਇਹ ਦੱਸਿਓ ਕਿ ਸਿਕੰਦਰ ਸਿੰਘ ਮਲੂਕਾ ਤੋਂ ਬਾਅਦ ਹੁਣ ਅਗਲੀ ਵਾਰੀ ਕਿਹਦੀ ਹੈ? ਪੰਜਾਬ ਦੀ ਅਕਾਲੀ ਦਲ ਦੀ ਪੋਲਿਟਿਕਸ ਹੈ ਜਿਹੜੀ ਉਹ ਕਿਸ ਦਿਸ਼ਾ ਵੱਲ ਵਧ ਰਹੀ ਹੈ? ਬੱਲੋਪੁਰ ਸਾਹਿਬ, ਕੀ ਜਾਣਕਾਰੀ ਹੈ ਤੁਹਾਡੇ ਕੋਲ ਜੀ?
ਤੁਸੀਂ ਸਾਹਿਬ, ਵੈਸੇ ਤਾਂ ਦੋ ਦਸੰਬਰ ਤੋਂ ਬਾਅਦ ਜਿਸ ਤਰ੍ਹਾਂ ਦਾ ਕਾਂ ਜਿੱਥੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਸਿੱਖ ਸਿਆਸਤ ਹੈ, ਇਸ ਦੇ ਗਲਿਆਰਿਆਂ ਦੇ ਵਿੱਚ ਲਗਾਤਾਰ ਚਰਚਾਵਾਂ ਇਹੀ ਨੇ ਕਿ ਜਿਸ ਤਰ੍ਹਾਂ ਜਿਹੜੀ ਨਿਘਾਰ ਆਇਆ ਅਕਾਲੀ ਦਲ ਦੇ ਵਿੱਚ, ਜੇਕਰ ਇਸ ਦੇ ਵਿੱਚ ਸੁਧਾਰ ਕੀਤਾ ਜਾਵੇ ਤਾਂ ਇਸ ਦੇ ਵਿੱਚ ਅਕਾਲੀ ਦਲ ਮੁੜ ਸੱਤਾ ਦੇ ਵਿੱਚ ਆ ਸਕਦਾ ਹੈ, ਕਿਉਂਕਿ ਸੁਖਬੀਰ ਬਾਦਲ ਦੇ ਉੱਤੇ ਇਲਜ਼ਾਮ ਲੱਗਦੇ ਸੀ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਗੀ ਹੋ ਗਏ ਨੇ, ਇਹਨਾਂ ਨੇ ਨਹੀਂ ਮੰਨਿਆ। ਪਰ ਦੂਜੇ ਪਾਸੇ ਸੁਖਬੀਰ ਬਾਦਲ ਦਾ ਗਰੁੱਪ ਹੈ ਜਿਹੜਾ, ਉਹ ਗੱਲ ਇਹ ਕਰਦੇ ਸੀ ਕਿ ਜਿਨ੍ਹਾਂ ਨੇ ਸਾਨੂੰ ਇਹ ਸਜ਼ਾ ਲਗਾਈ ਹੈ ਉਹ ਬੀਜੇਪੀ ਦੇ ਏਜੰਟ ਨੇ, ਉਹ ਬੀਜੇਪੀ ਦੇ ਇਸ਼ਾਰਿਆਂ ਦੇ ਉੱਤੇ ਕੰਮ ਕਰ ਰਹੇ ਨੇ। ਉਹ ਬੀਜੇਪੀ ਪੰਜਾਬ ਦੇ ਵਿੱਚ ਵੀ ਜਿਹੜੀ ਸਿੱਖ ਲੀਡਰਸ਼ਿਪ ਹੈ, ਸ਼੍ਰੋਮਣੀ ਕਮੇਟੀ ਹੈ, ਇਸ ਨੂੰ ਤੋੜਨਾ ਚਾਹੁੰਦੀ ਹੈ।
ਬੀਜੇਪੀ ਨੇ ਹਰਿਆਣਾ ਦੇ ਵਿੱਚ ਜਿਹੜੀ ਹਰਿਆਣਾ ਕਮੇਟੀ ਬਣਾਈ ਹੈ, ਬੀਜੇਪੀ ਨੇ ਦਿੱਲੀ ਕਮੇਟੀ ਦੇ ਉੱਤੇ ਕਬਜ਼ਾ ਕਰ ਲਿਆ, ਬੀਜੇਪੀ ਨੇ ਮਹਾਰਾਸ਼ਟਰ ਦੇ ਵਿੱਚ ਜੋ ਕੁਝ ਪਿਛਲੇ ਸਮੇਂ ਦੇ ਵਿੱਚ ਹੋਇਆ ਉੱਥੇ ਕਬਜ਼ਾ ਕਰ ਲਿਆ। ਅਹ ਸਿੱਧੇ ਤੌਰ ਦੇ ਉੱਤੇ ਉਹਨਾਂ ਵੱਲੋਂ ਇਹ ਗੱਲ ਕਹੀ ਜਾਂਦੀ ਕਿ ਹੈ ਕਿ ਪੰਜਾਬ ਨੂੰ ਛੱਡ ਕੇ ਜਿੱਥੇ ਸਾਰੀਆਂ ਸਟੇਟਾਂ ਦੇ ਵਿੱਚ ਸਿੱਖ ਦੀਆਂ ਸਿੱਖਾਂ ਦੀਆਂ ਕਮੇਟੀਆਂ ਦੇ ਉੱਤੇ, ਗੁਰਦੁਆਰਿਆਂ ਦੀ ਕਮੇਟੀਆਂ ਦੇ ਉੱਤੇ ਬੀਜੇਪੀ ਦਾ ਕਬਜ਼ਾ ਹੋ ਚੁੱਕਿਆ ਤੇ ਹੁਣ ਪੰਜਾਬ ਦੇ ਵਿੱਚ ਉਹ ਇਹਨਾਂ ਜਥੇਦਾਰਾਂ ਦੇ ਥਰੂ ਇੱਥੇ ਕਬਜ਼ਾ ਕਰਨਾ ਚਾਹੁੰਦੇ ਸੀ। ਹੁਣ ਚਰਚਾਵਾਂ ਚੱਲ ਪਈਆਂ ਨੇ, ਕਿਉਂਕਿ ਸਿਆਸਤ ਦੇ ਵਿੱਚ ਤੁਸੀਂ ਸਭ ਨਾ ਤਾਂ ਕਿਸੇ ਨੂੰ ਸ਼ਰਮ ਹੁੰਦੀ ਹੈ, ਨਾ ਕੋਈ ਝਾਕਾ ਹੁੰਦਾ ਹੈ ਨਾ, ਮਤਲਬ ਮੌਕੇ ਦੇ ਸਮੇਂ ਦੇਖਿਆ ਜਾਂਦਾ ਕਿ ਜਿਹੜੀ ਸਿਆਸੀ ਪਿੱਚ ਹੈ ਉਹਦੇ ਉੱਤੇ ਖੇਡਣਾ ਕਿਵੇਂ ਹੈ। ਕਿਉਂਕਿ ਪਹਿਲਾਂ ਭਾਵੇਂ ਜੋ ਮਰਜ਼ੀ ਚੱਲ ਰਿਹਾ ਸੀ, ਕਿਉਂਕਿ ਇੱਥੇ ਕਿਸੇ ਦੀ ਕੋਈ ਨਾ ਤਾਂ ਕਿਸੇ ਨੂੰ ਕੋਈ ਮਤਲਬ ਕਹਿ ਲਈਏ ਆਪਾਂ ਕੋਈ ਅਣਖ ਹੁੰਦੀ ਹੈ, ਕੁਝ ਹੁੰਦਾ ਨਾ, ਸਿਰਫ ਇੱਥੇ ਕੁਰਸੀ ਜਿਹੜੀ ਹੈ ਨਾ ਉਹਦੇ ਪਿੱਛੇ ਭੱਜਿਆ ਜਾਂਦਾ। ਭਾਵੇਂ ਮੁੱਖ ਮੰਤਰੀ bhagwant mann ਦੀ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਇਹਨਾਂ ਦੇ ਵੱਲੋਂ ਵੀ ਜਦੋਂ ਸਿਆਸੀ ਪਿੱਚ ਦੇ ਉੱਤੇ ਖੇਡਦੇ ਸੀ ਤਾਂ ਬਹੁਤ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਪਰ ਜਦੋਂ ਸਿਆਸੀ ਪਿੱਚ ਦੇ ਉੱਤੇ ਬੈਟਿੰਗ ਕਰਨ ਆਏ ਹੈ ਨਾ, ਜਦੋਂ ਖੇਡ ਪੰਜ ਸਾਲ ਪੰਜਾਬ ਦੇ ਲੋਕਾਂ ਨੇ ਪਿੱਚ ਦੇ ਉੱਤੇ ਉਤਾਰਤਾ ਵੀ ਤਾਂ ਹਾਂ ਤੁਸੀਂ ਇੱਥੇ ਖੇਡੋ ਵੀ ਵਧੀਆ ਪੰਜਾਬ ਨੂੰ ਬਣਾਓ, ਪੰਜਾਬ ਲੈ ਕੇ ਚਲੋ, ਤਾਂ ਜੋ ਅੱਜ ਹਾਲਾਤ ਨੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ, ਜੋ ਇਲਜ਼ਾਮ ਲੱਗ ਰਹੇ ਨੇ ਉਹ ਸਭ ਦੇ ਸਾਹਮਣੇ ਹੈ। ਕਿਤੇ ਨਾ ਕਿਤੇ ਤੁਸੀਂ ਸਾਹਿਬ ਅੱਜ ਦੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਮਜ਼ਬੂਤ ਹੋਣਾ ਖੇਤਰੀ ਪਾਰਟੀ ਦਾ ਬੇਹੱਦ ਜ਼ਰੂਰੀ ਹੈ। ਇਹ ਜ਼ਰੂਰੀ ਨਹੀਂ ਹੈ ਕਿ ਇਹ ਸੁਖਬੀਰ ਬਾਦਲ ਵਾਲਾ ਅਕਾਲੀ ਦਲ ਮਜ਼ਬੂਤ ਹੋਵੇ। ਪੰਜਾਬ ਦੇ ਲੋਕਾਂ ਦੇ ਵਿੱਚ ਇਹ ਆਵਾਜ਼ ਹੈ ਕਿ ਪੰਜਾਬ ਦੀ ਕੋਈ ਆਪਣੀ ਖੇਤਰੀ ਪਾਰਟੀ ਹੋਵੇ ਜੋ ਦਿੱਲੀ ਤੋਂ ਰਹਿਤ ਹੋਵੇ, ਦਿੱਲੀ ਤੋਂ ਮੁਕਤ ਹੋਵੇ। ਸਾਨੂੰ ਉਹ ਖੇਤਰੀ ਪਾਰਟੀ ਚਾਹੀਦੀ ਹੈ ਜਿਹੜੀ ਪੰਜਾਬ ਦੇ ਨਾਲ ਖੜੇ, ਨਾ ਕਿ ਕੇਂਦਰ ਦੇ ਇਸ਼ਾਰਿਆਂ ਦੇ ਨਾਲ, ਦਿੱਲੀ ਦੇ ਇਸ਼ਾਰਿਆਂ ਦੇ ਨਾਲ ਉਹਨਾਂ ਦੇ ਹੇਠਾਂ ਹੋ ਕੇ ਚੱਲੇ। ਹੁਣ ਇੱਥੇ ਉਹ ਕਿਹੜਾ ਅਕਾਲੀ ਦਲ ਹੋਵੇਗਾ? ਕਿਉਂਕਿ ਪਹਿਲਾਂ ਉਮੀਦ ਲਗਾਈ ਜਾਂਦੀ ਸੀ ਕਿ ਜਿਹੜਾ ਤੀਜੀ ਧਿਰ ਹੈ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਜਦੋਂ ਆਈ ਸੀ, ਬਈ ਹਾਂ ਪਹਿਲੀ ਜਿਹੜੀ ਚਿੜੀ ਉੱਡ ਕਾਂ ਉੱਡ ਦੀ ਖੇਡ ਖੇਡਦੇ ਸੀ ਕਾਂਗਰਸ ਤੇ ਅਕਾਲੀ, ਇੱਕ ਗਿਆ ਦੂਜਾ ਆ ਗਿਆ, ਦੂਜਾ ਗਿਆ ਫਿਰ ਉਹੀ ਆ ਗਿਆ ਨਾ। ਪਰ ਕਿਤੇ ਨਾ ਕਿਤੇ ਜਦੋਂ ਆਮ ਆਦਮੀ ਪਾਰਟੀ ਆਈ ਹੈ ਤਾਂ ਤੀਜਾ ਆਪਸ਼ਨ ਲੋਕਾਂ ਦੇ ਕੋਲ ਆ ਗਿਆ ਸੀ। ਪਰ ਹੁਣ ਸਥਿਤੀ ਇਹ ਬਣੀ ਹੋਈ ਹੈ ਕਿ ਜਿਹੜਾ ਅਕਾਲੀ ਦਲ ਦੇ ਵਿੱਚ ਜੋ ਸਥਿਤੀ ਹੈ, ਅਕਾਲੀ ਦੇ ਅੰਦਰ ਜੋ ਖਲਾਅ ਪਿਆ ਹੋਇਆ, ਭਾਵੇਂ ਸੁਖਦੇਵ ਸਿੰਘ ਢੀਂਡਸੇ ਦੀ ਗੱਲ ਕਰ ਲਈਏ, ਪਿਛਲੇ ਸਮੇਂ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਵੀ ਸੁਖਬੀਰ ਸਿੰਘ ਬਾਦਲ ਤੋਂ ਬਾਗੀ ਹੋ ਜਾਂਦੇ ਨੇ, ਨਾਰਾਜ਼ ਹੋ ਜਾਂਦੇ ਨੇ, ਉਹ ਜਿਹੜੀ ਚੌਵੀ ਦੀ ਚੋਣਾਂ ਤੋਂ ਪਹਿਲਾਂ ਫਿਰ ਉਹਨਾਂ ਦੇ ਨਾਲ ਚਲੇ ਜਾਂਦੇ ਨੇ, ਬਾਅਦ ਦੇ ਵਿੱਚ ਫਿਰ ਨਾਰਾਜ਼ ਹੋ ਜਾਂਦੇ ਨੇ ਸੰਗਰੂਰ ਦੀ ਲੋਕ ਸਭਾ ਟਿਕਟ ਦੋ ਹਜ਼ਾਰ ਚੌਵੀ ਨੂੰ ਲੈ ਕੇ। ਪਰ ਹੁਣ ਤੁਸੀਂ ਸਾਹਿਬ ਇੱਥੇ ਗੱਲ ਇਹ ਹੁਣ ਛਿੜ ਪਈ ਹੈ ਕਿ ਹੁਣ ਜਿਸ ਤਰ੍ਹਾਂ ਪ੍ਰਵਿੰਦਰ ਸਿੰਘ ਢੀਂਡਸਾ, ਕਿ ਢੀਂਡਸਾ ਪਰਿਵਾਰ ਵੀ ਹੁਣ ਮਲੂਕੇ ਤੋਂ ਬਾਅਦ ਘਰ ਵਾਪਸੀ ਕਰੇਗਾ, ਪਰ ਇੱਥੇ ਪ੍ਰਵਿੰਦਰ ਸਿੰਘ ਢੀਂਡਸਾ ਹੋਰਾਂ ਨੇ ਤਾਂ ਇਹ ਸਿੱਧ ਕਰਤਾ ਕਿ ਮੈਂ ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਸੁਪਨਾ ਸੀ ਕਿ ਜਿਹੜਾ ਅਕਾਲੀ ਦਲ ਹੈ ਉਹ ਮਜ਼ਬੂਤ ਹੋਵੇ, ਨਾ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਮਜ਼ਬੂਤ ਹੋਵੇ। ਇਸ ਦੇ ਕਰਕੇ ਇਹ ਤਾਂ ਸਾਫ਼ ਹੈ। ਦੂਜੇ ਪਾਸੇ ਇਹ ਗੱਲ ਕਹੀ ਜਾ ਰਹੀ ਸੀ ਕਿ ਜਿਸ ਤਰ੍ਹਾਂ ਜਿਹੜਾ ਅਕਾਲੀ ਦਲ ਦੇ ਵੱਲੋਂ ਅਨਿਲ ਜੋਸ਼ੀ ਸਾਬਕਾ ਮੰਤਰੀ ਸੀ, ਉਹਨਾਂ ਨੂੰ ਵਾਪਸ ਲਿਆ ਗਿਆ ਤੇ ਦੂਜੇ ਪਾਸੇ ਸੋਹਣ ਸਿੰਘ ਠੱਠਲ ਸੀ, ਉਹਨਾਂ ਨੂੰ ਵਾਪਸ ਲੈ ਲਿਆ ਗਿਆ। ਆਮ ਆਦਮੀ ਪਾਰਟੀ ਦੀ ਪ੍ਰੀਤੀ ਮਲਹੋਤਰਾ, ਉਹਨਾਂ ਨੂੰ ਸ਼ਾਮਲ ਕੀਤਾ ਗਿਆ ਤੇ ਕਿਤੇ ਨਾ ਕਿਤੇ ਹੁਣ ਜਿਹੜੇ ਸਿਕੰਦਰ ਸਿੰਘ ਮਲੂਕਾ ਸੀ ਚੌਥਾ, ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਇਹਨਾਂ ਦੇ ਵੀ ਜੇਕਰ ਦੇਖਿਆ ਜਾਵੇ ਤਾਂ ਜਿਹੜੀ ਅਕਾਲੀ ਦਲ ਦੀ ਪ੍ਰਾਪਤੀ ਹੈ, ਸਿਰਫ ਇਹ ਹੈ ਵੀ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਮਹਿਲਾ ਵਿੰਗ ਦੇ ਪ੍ਰਧਾਨ ਸੀ ਪ੍ਰੀਤੀ ਮਲਹੋਤਰਾ, ਉਹ ਉਹਨਾਂ ਨੇ ਆਪਣੇ ਪਾਲੇ ਦੇ ਵਿੱਚ ਖਿੱਚੀ ਹੈ। ਉਹ ਤਾਂ ਪਹਿਲਾਂ ਵੀ ਨਾਲ ਸੀ ਨਾ, ਜਦੋਂ ਸਤਾਰਾਂ ਦੇ ਵਿੱਚ ਹਾਰੇ ਉਦੋਂ ਵੀ ਮਲੂਕਾ ਸਾਹਿਬ ਨਾਲ ਸੀ, ਜਦੋਂ ਬਾਈ ਦੇ ਵਿੱਚ ਹਾਰੇ ਉਦੋਂ ਵੀ ਨਾਲ ਸੀ। ਹੁਣ ਤਾਂ ਹੁਣ ਸਵਾਲ ਇੱਥੇ ਇਹ ਵੀ ਅਕਾਲੀ ਦਲ ਨੂੰ ਜਿਹੜੀ ਆਪਣੀ ਵੋਟ ਬੈਂਕ ਜਿਹੜਾ ਖਿਸਕ ਗਿਆ ਸੀ ਦੂਜੀਆਂ ਪਾਰਟੀਆਂ ਵੱਲ, ਉਹ ਕਿਵੇਂ ਲੈ ਕੇ ਆਵੇਗਾ? ਅੱਜ ਇਹ ਹੈ ਵੀ ਬੀਜੇਪੀ ਨਾਲ ਤੁਸੀਂ ਜੇਕਰ ਸਮਝੌਤਾ ਕਰਦੇ ਹੋ ਤਾਂ ਕਿਹੜੀਆਂ ਸ਼ਰਤਾਂ ਦੇ ਉੱਤੇ ਹੋਵੇਗਾ? ਕੀ ਇੱਥੇ ਨਾ ਤੁਸੀਂ ਸਾਹਿਬ ਇਹ ਹੋਊਗਾ ਕਿ ਤੁਸੀਂ ਪੰਜਾਬ ਦੇ ਵਿੱਚ ਸਮਝੌਤਾ ਕੀਤਾ ਜਾਵੇਗਾ, ਕੀ ਮੈਨੀਫੈਸਟੋ ਦੇ ਰਾਹੀਂ ਕੀਤਾ ਜਾਵੇਗਾ ਜਾਂ ਫਿਰ ਮੈਨੀਫੈਸਟੋ ਤੋਂ ਪਹਿਲਾਂ, ਸਤਾਈ ਤੋਂ ਪਹਿਲਾਂ ਉਹ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜੀਆਂ ਮੰਗਾਂ ਨੇ ਪੰਜਾਬ ਦੇ ਪੰਜਾਬ ਦੇ ਮੁੱਦੇ ਆ, ਜਾਂ ਫਿਰ ਉਹ ਹੱਲ ਕੀਤੇ ਜਾਣਗੇ। ਭਾਵੇਂ ਬੀਜੇਪੀ ਤਾਂ ਅੱਜ ਵੀ ਇਹ ਗੱਲ ਕਹਿੰਦੀ ਹੈ ਵੀ ਅਸੀਂ ਮਸਲੇ ਹੱਲ ਕਰਾਂਗੇ, ਕਿਉਂਕਿ ਦੇਖੋ ਅੱਜ ਬੀਜੇਪੀ ਜਿਹੜੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ, ਜਦੋਂ ਕਿਸਾਨੀ ਅੰਦੋਲਨ ਸਟਾਰਟ ਸ਼ੁਰੂ ਹੋਇਆ ਸੀ ਨਾ ਉੱਥੇ ਦਿੱਲੀ ਦੇ ਵਿੱਚ, ਉਦੋਂ ਉਹ ਵੀ ਬਹਿ ਗਏ ਸੀ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੇਕਰ ਕਾਲੇ ਜਿਹੜੇ ਬਿੱਲ ਹੈ, ਖੇਤੀ ਕਾਨੂੰਨ ਹੈ ਬਈ, ਇਹਨਾਂ ਨੂੰ ਜੇਕਰ ਮੋਦੀ ਸਰਕਾਰ ਵਾਪਸ ਕਰਦੀ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਹੋਵੇਗਾ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਮਾਫ ਕਰ ਦੇਣ, ਰਿਹਾ ਕਰਨ, ਛੱਡ ਦੇਣ। ਪਰ ਬਾਅਦ ਦੇ ਵਿੱਚ ਉਹ ਵੀ ਯੂ ਟਰਨ ਲੈ ਗਏ ਸੀ। ਅੱਜ ਸਥਿਤੀ ਇਹ ਬਣੀ ਹੋਈ ਹੈ, ਜੇਕਰ ਅਕਾਲੀ ਦਲ ਜਿਹੜਾ ਮੈਨੀਫੈਸਟੋ ਦੇ ਰਾਹੀਂ ਜਾਂ ਫਿਰ ਜਿਹੜੇ ਉਹਦੇ ਨਾਲ ਉਹਦੇ ਵਿੱਚ ਲੈ ਕੇ ਬੀਜੇਪੀ ਨਾਲ ਸਮਝੌਤਾ ਕਰਕੇ ਉਹ ਜਿਵੇਂ ਸਾਡੀ ਸਰਕਾਰ ਬਣੂਗੀ ਤਾਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਤਾਂ ਲੋਕ ਨਹੀਂ ਸਵੀਕਾਰ ਕਰਨਗੇ। ਹਾਂ, ਜੇਕਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਬੀਜੇਪੀ ਪੰਜਾਬ ਦੇ ਜਿਹੜੇ ਮਸਲੇ ਨੇ, ਅਹਿਮ ਮਸਲੇ, ਮਸਲੇ ਤਾਂ ਬਥੇਰੇ ਨੇ, ਕਾਫੀ ਨੇ, ਪਰ ਜਿਹੜੇ ਪ੍ਰਮੁੱਖ ਮਸਲੇ ਨੇ, ਬੰਦੀ ਸਿੰਘਾਂ ਦਾ ਮਸਲਾ ਹੋ ਗਿਆ, ਪੰਜਾਬ ਦੇ ਪਾਣੀ ਦਾ ਮਸਲਾ ਹੋ ਗਿਆ, ਚੰਡੀਗੜ੍ਹ ਦੇ ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ ਜਿਹੜੇ ਚੱਲ ਰਹੇ ਨੇ ਮੌਜੂਦਾ ਸਮੇਂ ਜਿਹੜੇ ਸਰਗਰਮ ਨੇ ਕੁਝ ਮਸਲੇ ਲੈ ਕੇ, ਜੇਕਰ ਉਹਨਾਂ ਨੂੰ ਹੱਲ ਕਰਦੀ ਹੈ ਤਾਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਬੀਜੇਪੀ ਮਜ਼ਬੂਤ ਜ਼ਰੂਰ ਹੋਵੇਗੀ। ਪਰ ਕਿਸਾਨੀ ਮਸਲਾ ਉਹਨਾਂ ਦੇ ਲਈ ਬੜਾ ਅਹਿਮ ਹੈ ਇਸ ਵਕਤ। ਅੱਜ ਸਥਿਤੀ ਕੀ ਬਣੀ ਹੋਈ ਹੈ ਪੰਜਾਬ ਦੇ ਵਿੱਚ? ਹੁਣ ਅਕਾਲੀ ਦਲ ਦੇ ਵੱਲੋਂ ਜਿਸ ਤਰ੍ਹਾਂ ਇੱਕ ਪਾਸੇ ਤਾਂ ਪੰਜ ਮੈਂਬਰੀ ਜਿਹੜੀ ਕਮੇਟੀ ਹੈ ਉਹਨਾਂ ਦੇ ਵੱਲੋਂ ਭਰਤੀ ਕੀਤੀ ਜਾ ਰਹੀ ਹੈ, ਤਾਂ ਉੱਨੀ ਅਠਾਰਾਂ ਜਿਹੜੀ ਜੂਨ ਹੈ ਅਠਾਰਾਂ ਜੂਨ ਤੱਕ ਕੀਤੀ ਜਾਣੀ ਹੈ। ਹੋ ਸਕਦਾ ਕਿ ਥੂਈ ਸਾਹਿਬ ਉਹਦੇ ਵਿੱਚ ਸਮਾਂ ਹੋਰ ਵਧਾ ਦਿੱਤਾ ਜਾਵੇ। ਵੈਸੇ ਤਾਂ ਡੈਡਲਾਈਨ ਨਾ ਅਠਾਰਾਂ ਜੂਨ ਦੀ ਦਿੱਤੀ ਹੋਈ ਹੈ, ਹੋ ਸਕਦਾ ਕਿ ਜਿਸ ਤਰ੍ਹਾਂ ਵਰਕਰਾਂ ਦੀ, ਲੋਕਾਂ ਦੀ ਮੰਗ ਨੂੰ ਲੈ ਕੇ ਉਹਦੇ ਵਿੱਚ ਇਸ ਦਾ ਸਮਾਂ ਥੋੜਾ ਹੋਰ ਵਧਾ ਦਿੱਤਾ ਜਾ ਸਕਦਾ ਹੈ। ਪਰ ਅੱਜ ਅਕਾਲੀ ਦਲ ਦਾ ਜਿਹੜਾ ਸਮਝੌਤਾ ਹੋਵੇਗਾ ਕਿ ਲੋਕ ਤਾਂ ਇਹ ਵੀ ਚਰਚਾ ਹੋਵੇ, ਖੁੰਡ ਚਰਚਾ, ਕਿ ਅਕਾਲੀ ਦਲ ਅਕਾਲੀ ਦਲ ਤੇ ਬੀਐਸ ਸਮਝੌਤਾ ਇਹ ਹੋਵੇਗਾ ਕਿ ਮੁੜ ਬਾਦਲ ਪਰਿਵਾਰ ਜਿਹੜੀ ਕੈਬਨਿਟ ਹੈ ਕੇਂਦਰੀ ਉਹਦੇ ਵਿੱਚ ਸ਼ਾਮਲ ਹੋਵੇਗਾ, ਜਾਂ ਫਿਰ ਪੰਜਾਬ ਦੇ ਮੁੱਦਿਆਂ ਨੂੰ ਅਹਿਮ ਰੱਖ ਕੇ ਪਹਿਲਾਂ ਜਿਹੜੇ ਸਮਝੌਤੇ ਉਹ ਕੀਤੇ ਜਾਣਗੇ। ਪਰ ਹੁਣ ਸਵਾਲ ਇੱਥੇ ਫਿਰ ਉਹੀ ਖੜੇ ਹੋਣਗੇ ਨਾ ਜਿਹੜੇ ਜਥੇਦਾਰਾਂ ਦੇ ਉੱਤੇ ਤੁਸੀਂ ਇਲਜ਼ਾਮ ਲਗਾਏ ਸੀ, ਕੀ ਹੁਣ ਬੀਜੇਪੀ ਦੁੱਧ ਧੋਤੀ ਹੋ ਜਾਵੇ?
ਸੋ ਅੱਜ ਪੰਜਾਬ ਦੇ ਵਿੱਚ ਜੇਕਰ ਸੁਖਬੀਰ ਬਾਦਲ ਜਿਹੜੇ ਬਾਗੀ ਨੇ, ਜਿਸ ਤਰ੍ਹਾਂ ਸਿਕੰਦਰ ਸਿੰਘ ਮਲੂਕੇ ਹੋਰਾਂ ਨੂੰ ਵਾਪਸ ਲਿਆਏ ਜਾਂ ਹੋਰ ਲੀਡਰ ਨੂੰ ਵਾਪਸ ਲਿਆਏ, ਜੇਕਰ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਫਿਰ ਹੋਰ ਵੱਡੇ ਲੀਡਰ ਨੇ, ਜੇਕਰ ਉਹਨਾਂ ਨੂੰ ਵਾਪਸ ਲੈ ਕੇ ਥੂਹੀ ਸਾਹਿਬ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਸੁਖਬੀਰ ਬਾਦਲ ਦਾ ਜਿਹੜਾ ਸੁਪਨਾ ਨਾ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਨ ਦਾ, ਹੋ ਸਕਦਾ ਕਿ ਫਿਰ ਪੂਰਾ ਹੋ ਸਕਦਾ ਹੈ। ਪਰ ਹਾਲਾਤ ਅੱਜ ਸਥਿਤੀ ਲੱਗਦੀ ਨਹੀਂ, ਕਿਉਂਕਿ ਦੇਖੋ ਪਿਛਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਇਹ ਗੱਲ ਕਹੀ ਸੀ ਕਿ ਜੇਕਰ ਤੁਸੀਂ ਸੁਖਬੀਰ ਦੀ ਬੇੜੀ ਦੇ ਵਿੱਚ ਮੁੜ ਗਏ ਤਾਂ ਖੁਦਕੁਸ਼ੀ ਤੋਂ ਘੱਟ ਨਹੀਂ ਹੋਵੇਗਾ ਤੁਹਾਡੇ ਲਈ ਉਹ। ਇਸ ਦੇ ਕਰਕੇ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਸੀ। ਪਰ ਅੱਜ ਜਿਹੜਾ ਸਮਾਂ ਬਣਿਆ ਹੋਇਆ ਵੈ ਥੂਹੀ ਸਾਹਿਬ, ਅਕਾਲੀ ਦਲ ਦੇ ਲਈ ਪੰਜਾਬ ਦੀ ਸਿੱਖ ਰਾਜਨੀਤੀ ਦੇ ਵਿੱਚ ਬੜਾ ਅਹਿਮ ਹੈ। ਹੁਣ ਅਕਾਲੀ ਦਲ ਹੋਵੇਗਾ ਕਿਹੜਾ, ਕਿਉਂਕਿ ਇੱਥੇ ਦਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਤੁਸੀਂ ਸਾਹਿਬ ਇੱਕ ਜਿਹੜੀ ਐਸਜੀਪੀਸੀ ਚੋਣ ਵੀ ਹੋਣੀ ਹੈ ਨਾ, ਉਹ ਬੜੀ ਅਹਿਮ ਹੈ ਜੇਕਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੁੰਦੀ ਹੈ। ਵੈਸੇ ਤਾਂ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਵੀ ਕੁਝ ਮਹੀਨੇ ਬਾਅਦ ਹੋ ਜਾਣੀ ਹੈ, ਹੁਣ ਹੋ ਜਾਣੀ ਹੈ, ਪਰ ਰੇਟ ਕੇ ਲਗਾਤਾਰ ਜਾਰੀ ਉਹਦੇ ਵਿੱਚ ਵੀ ਜੇਕਰ ਉਸ ਤੋਂ ਪਹਿਲਾਂ ਹੁੰਦੀ ਹੈ, ਜੇਕਰ ਉਹ ਤੋਂ ਬਾਦਲ ਪਰਿਵਾਰ ਕਹਿ ਲਈਏ ਆਪਾਂ, ਜਿਹੜਾ ਬਾਦਲ ਵਾਲਾ ਅਕਾਲੀ ਦਲ ਹੈ, ਜੇ ਉਦੋਂ ਲਾਂਭੇ ਹੋ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਦੇ ਵਿੱਚ ਔਖਾ ਜ਼ਰੂਰ ਹੋਵੇਗਾ। ਜੇਕਰ ਉਹਦੇ ਵਿੱਚ ਮੁੜ ਜਿੱਤ ਪ੍ਰਾਪਤ ਕਰ ਲੈਂਦਾ ਜਿਹੜਾ ਸੁਖਬੀਰ ਬਾਦਲ ਵਾਲਾ ਗਰੁੱਪ ਹੈ, ਤਾਂ ਕਿਤੇ ਨਾ ਕਿਤੇ ਮਜ਼ਬੂਤੀ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵੱਲ ਵੀ ਮਿਲੇਗੀ। ਪਰ ਅੱਜ ਪੰਜਾਬ ਦੀ ਰਾਜਨੀਤੀ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਆਧਾਰ ਸੀ ਉਹ ਹੁਣ ਨੀਚੇ ਲੱਗ ਚੁੱਕਿਆ। ਪਰ ਹਾਂ, ਜਿਹੜੀ ਅੱਜ ਦੀ ਚੋਣ ਹੈ, ਜਿਹੜੀ ਪੱਛਮੀ ਜਿਮਨੀ ਚੋਣ ਚੱਲ ਰਹੀ ਹੈ ਲੁਧਿਆਣੇ ਦੀ, ਜੇਕਰ ਇਹਦੇ ਵਿੱਚ ਅਕਾਲੀ ਦਲ ਆਪਣੇ ਜਿਹੜਾ ਪ੍ਰਦਰਸ਼ਨ ਚੰਗਾ ਕਰਦਾ ਹੈ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਜ਼ਮਾਨਤਾਂ ਜ਼ਬਤ ਹੁੰਦੀ ਰਹੀਆਂ, ਜੇਕਰ ਜ਼ਮਾਨਤ ਜ਼ਬਤ ਨਹੀਂ ਹੁੰਦੀ ਤਾਂ ਚੰਗਾ ਪ੍ਰਦਰਸ਼ਨ ਕਰਦਾ ਹੈ, ਤਾਂ ਦੂਜੇ ਪਾਸੇ ਬੀਜੇਪੀ ਚੰਗਾ ਪ੍ਰਦਰਸ਼ਨ ਕਰਦੀ ਹੈ, ਕਿ ਜੇਕਰ ਇਹਨਾਂ ਦੋਨਾਂ ਦਾ ਜਿਹੜਾ ਵੋਟ ਬੈਂਕ ਹੈ ਉਸ ਨੂੰ ਜੋੜ ਕੇ ਜੇਕਰ ਦੇਖਿਆ ਜਾਵੇ ਤਾਂ ਜਿਹੜਾ ਉਮੀਦਵਾਰ ਜਿੱਤੇਗਾ ਕਿ ਉਸ ਤੋਂ ਵੱਧ ਹੋਵੇਗਾ, ਤਾਂ ਕਿਤੇ ਨਾ ਕਿਤੇ ਸੰਭਾਵਨਾ ਜ਼ਿਆਦਾ ਵੱਧ ਜਾਣਗੀਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ ਮੁੜ ਜਿਹੜਾ ਨੌ ਮਾਸ ਦਾ ਰਿਸ਼ਤਾ ਸੀ ਉਹ ਵੇਖਣ ਨੂੰ ਮਿਲ ਸਕਦਾ ਹੈ।